ਮਹਾਰਾਸ਼ਟਰ ਦੇ ਅਮਰਾਵਤੀ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਵਿਆਹ ਸਮਾਗਮ ਦੇ ਵਿੱਚ ਲਾੜੇ ਦੇ ਉੱਤੇ ਇੱਕ ਨੌਜਵਾਨ ਦੇ ਵੱਲੋਂ ਦੀ ਚਾਕੂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਕਿ ਇਹ ਨੌਜਵਾਨ ਹੈ ਜਿਹੜਾ ਚਾਕੂ ਨਾਲ ਹਮਲਾ ਕਰਨ ਤੋਂ ਬਾਅਦ ਫਰਾਰ ਹੋ ਗਿਆ। ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਵਿਆਹ ਦੇ ਵਿੱਚ ਸ਼ਾਮਿਲ ਜਿਹੜੇ ਕਰੀਬੀ ਸੀਗੇ, ਉਹਨਾਂ ਦੇ ਵੱਲੋਂ ਦੀ ਇਸ ਨੌਜਵਾਨ ਦਾ ਪਿੱਛਾ ਕੀਤਾ ਗਿਆ, ਪਰ ਉਸ ਨੂੰ ਫੜ ਨਹੀਂ ਸਕੇ। ਪਰ ਵੱਡੀ ਗੱਲ ਇਹ ਹੈ ਕਿ ਵਿਆਹ ਸਮਾਗਮ ਦੇ ਵਿੱਚ ਵੀਡੀਓ ਬਣਾਉਣ ਦੇ ਲਈ ਜਿਹੜੇ ਡਰੋਨ ਦੀ ਵਰਤੋਂ ਕੀਤੀ ਜਾ ਰਹੀ ਸੀ, ਉਸ ਵੀਡੀਓਗ੍ਰਾਫਰ ਨੇ ਆਪਣੇ ਡਰੋਨ ਨੂੰ ਉਸ ਹਮਲਾ ਕਰਨ ਵਾਲੇ ਦੇ ਪਿੱਛੇ ਲਗਾ ਦਿੱਤਾ ਅਤੇ ਰਸਤਾ ਸਾਰਾ ਉਹ ਦੇਖਦਾ ਰਿਹਾ ਕਿ ਕਿਹੜੇ ਰਸਤੇ ਦੇ ਉੱਤੇ ਇਹ ਜਿਹੜਾ ਹਮਲਾਵਰ ਹੈ ਇਹ ਜਾ ਰਿਹਾ। ਘੱਟੋ ਘੱਟ 2 ਕਿਲੋਮੀਟਰ ਤੱਕ ਡਰੋਨ ਦੇ ਵੱਲੋਂ ਦੀ ਇਹ ਜਿਹੜਾ ਉਸ ਹਮਲਾਵਰ ਦਾ ਪਿੱਛਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜਾ ਇਹ ਡਰੋਨ ਹੈ ਉਹ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਕਿ ਪੁਲਿਸ ਦੇ ਵੱਲੋਂ ਦੀ ਉਸ ਹਮਲਾ ਜਿਹੜਾ ਕਰਨ ਵਾਲਾ ਨੌਜਵਾਨ ਸੀਗਾ ਉਸ ਦੀ ਪਛਾਣ ਵੀ ਕਰ ਲਈ ਗਈ ਹੈ। ਇੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ 2 ਕਿਲੋਮੀਟਰ ਤੱਕ ਡਰੋਨ ਨੇ ਜਿਹੜਾ ਪਿੱਛਾ ਕੀਤਾ, ਉਸ ਨੇ ਬਹੁਤ ਜ਼ਿਆਦਾ ਪੁਲਿਸ ਦੀ ਮਦਦ ਕੀਤੀ ਇਸ ਹਮਲਾਵਰ ਦੀ ਪਛਾਣ ਕਰਨ ਦੇ ਵਿੱਚ ਅਤੇ ਪੁਲਿਸ ਹੁਣ ਜਲਦ ਹੀ ਉਸ ਨੌਜਵਾਨ ਨੂੰ ਗ੍ਰਿਫਤਾਰ ਕਰਨ ਦੀਆਂ ਤਿਆਰੀਆਂ ਦੇ ਵਿੱਚ ਜੁਟੀ ਹੋਈ ਹੈ।